ਹੁਣ ਪੇਂਟਰ ਵੀ ਮੰਗਣ ਲੱਗੇ ਲੋਕਾਂ ਨੂੰ ਫੋਨ ਕਰਕੇ ਲੱਖਾਂ ਰੁਪਏ ਦੀਆਂ ਫਿਰੌਤੀਆਂ। ਬਠਿੰਡਾ ਦੇ ਵਿੱਚ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਪੁਲਿਸ ਵੱਲੋਂ ਲੋਕਾਂ ਨੂੰ ਕਾਲਾਂ ਕਰਕੇ ਧਮਕੀਆਂ ਦੇਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਦੇ ਵਿੱਚ ਪੁਲਿਸ ਦੇ ਵੱਲੋਂ ਸਫਲਤਾ ਹਾਸਲ ਕੀਤੀ ਗਈ ਹੈ ਅਤੇ ਇਸ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ ਇਸ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਐਸਐਸਪੀ ਬਠਿੰਡਾ ਨੇ ਦੱਸਿਆ ਕਿ ਪੁਲਿਸ ਦੇ ਧਿਆਨ ਵਿੱਚ ਇੱਕ ਵਿਅਕਤੀ ਵੱਲੋਂ ਲਿਆਂਦਾ ਗਿਆ ਕਿ ਉਸ ਨੂੰ ਇੱਕ ਵਿਅਕਤੀ ਵੱਲੋਂ ਫੋਨ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਅਤੇ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹਰਕਤ ਦੇ ਵਿੱਚ ਆਉਂਦਿਆਂ ਮੁਕੱਦਮਾ ਦਰਜ ਕਰ ਕਾਲਾਂ ਕਰਨ ਵਾਲੇ ਵਿਅਕਤੀ ਦੀ ਤਲਾਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਵਿਅਕਤੀ ਕਾਬੂ ਕੀਤਾ ਗਿਆ ਹੈ, ਜੋ ਕਿ ਡੈਂਟਿੰਗ ਪੇਂਟਿੰਗ ਦਾ ਕੰਮ ਕਰਦਾ ਹੈ ਅਤੇ ਇਸ ਦੇ ਕੋਲੋਂ ਕਾਲਾਂ ਲਈ ਵਰਤੇ ਗਏ ਦੋ ਮੋਬਾਈਲ ਫੋਨ ਵੀ ਬਰਾਮਦ ਕਰ ਲਏ ਗਏ ਹਨ। ਇਸ ਨੂੰ ਪੁਲਿਸ ਦੇ ਵੱਲੋਂ ਸੰਤਪੁਰਾ ਰੋਡ ਟੈਕਸੀ ਸਟੈਂਡ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਨੂੰ ਪੁਲਿਸ ਦੇ ਵੱਲੋਂ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ। ਸਾਡੇ ਬਠਿੰਡੇ ਦੇ ਵਿੱਚ ਪਹਿਲਾਂ ਹੀ ਕੁਝ ਦਿਨਾਂ ਪਹਿਲਾਂ ਇੱਕ ਵਿਅਕਤੀ ਨੂੰ ਥ੍ਰੈਟਨਿੰਗ ਕਾਲ ਆਈ ਸੀ ਕਿ ਜਿਹੜੀ ਐਕਸਟੋਰਸ਼ਨ ਦੀ ਕਾਲ ਆਈ ਸੀ, ਤਾਂ ਉਹਨਾਂ ਨੇ ਪੁਲਿਸ ਨੂੰ ਦੱਸਿਆ। ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ FIR ਦਰਜ ਕੀਤੀ ਗਈ। FIR number 87 ਹੈ ਮਿਤੀ 14/7/2024 ਦੀ ਤੇ ਇਹ ਜਿਹੜੇ ਹੈਗੇ 308 ਸਬਸੈਕਸ਼ਨ 4 ਤੇ 351 ਸਬਸੈਕਸ਼ਨ 3 ਜਿਹੜਾ BNS ਹੈ, ਉਹਦੇ ਵਿੱਚ ਥਾਣਾ ਕੋਤਵਾਲੀ ਪਰਚਾ ਦਰਜ ਕੀਤਾ ਗਿਆ ਸੀ। ਬਾਅਦ ਦੇ ਵਿੱਚ ਸਾਡੀ ਟੀਮਸ ਨੇ SP City, SPD, DSP City 2, incharge CIA 2 ਤੇ ਬਾਕੀ ਸਟਾਫ ਨੇ, ਇਹਨਾਂ ਨੇ ਮਿਲ ਕੇ ਜਿਹੜੀ ਕਾਫੀ ਮਿਹਨਤ ਕੀਤੀ ਤੇ ਉਸ ਦੇ ਵਿੱਚ ਅਲਟੀਮੇਟਲੀ ਟਰੇਸ ਕਰ ਲਿਆ। ਪਤਾ ਲੱਗਿਆ ਕਿ ਇਹ ਇੱਕ ਫੇਕ ਰੈਂਸਮ ਟਾਈਪ ਕਾਲ ਸੀਗੀ। ਜਿਹੜਾ ਵਿਅਕਤੀ ਸੀਗਾ, ਉਹਦਾ ਕਿਸੇ ਵੀ ਕਿਸੇ ਗੈਂਗਸਟਰ ਨਾਲ ਇਸ ਤਰੀਕੇ ਨਾਲ ਕੋਈ ਸੰਬੰਧ ਨਹੀਂ ਸੀਗਾ, ਨਾ ਹੀ ਕੋਈ ਉਹਦਾ ਅਪਰਾਧਿਕ ਪਿਛੋਕੜ ਸੀਗਾ। ਤੇ ਲੇਕਿਨ ਉਹਨੇ ਜਿਹੜਾ ਹੈਗਾ ਇਸ ਇੱਕ ਜਿਹੜੀ ਕਾਲ ਕੀਤੀ ਸੀਗੀ ਫਿਰੌਤੀ ਵਾਲੀ, ਇਹਦੇ ਵਿੱਚ ਜਿਸ ਬੰਦੇ ਨੂੰ ਕੀਤੀ ਸੀਗੀ, ਉਹਨੂੰ ਉਹਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀ, ਉਹਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ। ਤੇ ਜਿਹੜੀ ਮੁੱਢਲੀ ਤਫਤੀਸ਼ ਹੋਈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਉਹਨੇ ਸਿਰਫ ਇਸੀ ਵਿਅਕਤੀ ਨੂੰ ਕਾਲ ਨਹੀਂ ਕੀਤੀ ਸੀਗੀ, ਬਲਕਿ ਦੋ ਤਿੰਨ ਜਣਿਆਂ ਨੂੰ ਬਠਿੰਡਾ ਸ਼ਹਿਰ ਦੇ ਵਿੱਚ ਹੋਰ ਵੀ ਕਾਲ ਕੀਤੀ ਸੀਗੀ। ਤੇ ਇਹਦਾ ਜਿਹੜਾ ਨਾਮ ਹੈਗਾ, ਇਹਦਾ ਨਾਮ ਹੈ ਵਿਨੈ ਕੁਮਾਰ, ਬਠਿੰਡਾ ਸ਼ਹਿਰ ਦਾ ਰਹਿਣ ਵਾਲਾ ਹੈਗਾ, ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਪਹਿਲਾਂ ਜਿਹੜਾ ਹੈਗਾ ਇਹਦਾ ਕੋਈ ਵੀ ਕ੍ਰਿਮੀਨਲ ਪਿਛੋਕੜ ਨਹੀਂ ਹੈ। ਤੇ ਤੁਹਾਡੇ ਰਾਹੀਂ ਲੋਕਾਂ ਨੂੰ ਅਸੀਂ ਇਹੀ ਰਿਕੁਐਸਟ ਦੁਬਾਰਾ ਕਰਨਾ ਚਾਹੁੰਦੇ ਹਾਂ ਕਿ ਜਦੋਂ ਵੀ ਇਸ ਤਰੀਕੇ ਦੀ ਕੋਈ ਕਾਲ ਆਉਂਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਦੱਸਿਆ ਜਾਵੇ, ਤਾਂ ਕਿ ਅਸੀਂ ਉਹਦੀ ਤਹਿ ਤੱਕ ਜਾ ਕੇ ਇਹ ਪਤਾ ਕਰ ਸਕੀਏ ਕਿ ਇਹਦੀ ਸੱਚਾਈ ਕੀ ਹੈ।
ਮਕਸਦ ਕੀ ਸੀ ਸਰ ਕਰਨ ਦਾ? ਮਕਸਦ ਕੀ ਸੀ ਕਾਲ ਕਰਨ ਦਾ?
ਬੇਸਿਕਲੀ ਮਕਸਦ ਤਾਂ ਪੈਸੇ ਐਂਠਣੇ ਸੀ।
ਸਰ, ਕਿੰਨੇ ਦੀ ਫਿਰੌਤੀ ਮੰਗੀ ਸੀ ਇਹਨੇ ਇਸ
ਇਹਨੇ ਪਹਿਲਾਂ 30 ਲੱਖ ਦੀ ਫਿਰੌਤੀ ਮੰਗੀ ਸੀ।
ਉਸ ਤੋਂ ਬਾਅਦ?
30 ਲੱਖ ਦੀ ਕਾਇਮ ਰਿਹਾ ਸੀ।
ਸਰ, ਦੂਜੇ ਵਿਅਕਤੀ ਤੋਂ ਕਿੰਨੀ ਮੰਗੀ? ਦੋ ਬੰਦਿਆਂ ਨਾਮ ਲਿਸਟ 'ਚ।
ਇਹ ਨਾਂ ਜੀ ਅਸੀਂ ਸਾਰਵਜਨਿਕ ਨਹੀਂ ਕਰ ਸਕਦੇ।
ਇਹ ਦੋ ਮਾਮਲੇ ਦੱਸੇ, ਦੂਜੇ ਤੋਂ ਕਿੰਨੀ ਮੰਗੀ ਹੈ?
ਨਹੀਂ, ਮਾਮਲੇ ਤਾਂ ਤਿੰਨ ਚਾਰ ਹੈਗੇ, ਇਹਨੇ ਤਿੰਨ ਚਾਰ ਜਗ੍ਹਾ ਕਾਲ ਕੀਤੀ ਸੀ, ਲੇਕਿਨ ਜਿਹੜਾ ਵਿਅਕਤੀ ਸਾਡੇ ਕੋਲ ਆਇਆ ਉਹਦੇ ਬਿਹਾਫ ਤੇ ਅਸੀਂ ਪਰਚਾ ਦਰਜ ਕਰਕੇ, ਬਾਕੀ ਇਹਦੀ ਤਫਤੀਸ਼ ਦੇ ਦੌਰਾਨ ਜਿਹੜੀ ਮੁੱਢਲੀ ਤਫਤੀਸ਼ ਹੋਈ, ਉਹਦੇ ਵਿੱਚ ਸਾਹਮਣੇ ਆਇਆ ਕਿ ਇਹਨੇ ਮੰਨਿਆ ਕਿ ਮੈਂ ਦੋ ਤਿੰਨ ਜਗ੍ਹਾ ਹੋਰ ਵੀ ਕਾਲ ਕੀਤੀ ਸੀ।
ਸਰ, WhatsApp ਕਾਲ ਜਾਂ ਇੰਟਰਨੈਟ ਕਾਲ ਕਿਸ ਤਰ੍ਹਾਂ ਕਰਦੇ?
ਉਹ ਵੱਖ-ਵੱਖ ਤਰੀਕੇ ਦੀ ਕਾਲਿੰਗ ਕਰਦੇ ਹੈ। ਟੈਕਨੀਕਲ ਡਿਟੇਲ ਜਿਹੜੀ ਹੈਗੀ ਹੈ, ਕਈ ਵਾਰ ਅਸੀਂ ਡਿਊ ਟੂ ਸਿਕਿਉਰਿਟੀ ਰੀਜ਼ਨਸ ਉਹ ਨਹੀਂ ਦੱਸਦੇ।
ਸਰ, ਇਹ ਪੈਸੇ ਕਾਲਾਂ ਕੀਤੀਆਂ, ਕਿਸੇ ਨੂੰ ਪੈਸੇ ਵੀ ਲਏ ਇਹਨਾਂ ਨੇ?
ਲਏ ਕਿਸੇ ਕੇਸ ਪੈਸੇ?
ਨਹੀਂ, ਜਿਹੜਾ ਕੇਸ ਸਾਡੇ ਸਾਹਮਣੇ ਆਇਆ ਸੀਗਾ ਉਹਦੇ ਵਿੱਚ ਤਾਂ ਅਸੀਂ ਪੈਸੇ ਨਹੀਂ ਦੇਣ ਦਿੱਤੇ ਤਾਂ, ਕਿਉਂਕਿ ਇਹਦਾ ਖੁਲਾਸਾ ਹੀ ਹੋ ਗਿਆ। ਲੇਕਿਨ ਇਹ ਅਸੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਪਹਿਲਾਂ ਇਸ ਤਰੀਕੇ ਨਾਲ ਕਿਸੇ ਤੋਂ ਐਡ ਤਾਂ ਨਹੀਂ ਲਿਆ, ਲੇਕਿਨ ਜਿਹਦੀ ਤਫਤੀਸ਼ ਹੁਣ ਤੱਕ ਹੋਈ ਹੈ, ਇਹੋ ਜਿਹੀ ਕੋਈ ਗੱਲ ਸਾਹਮਣੇ।
ਸਰ, ਜਿਹੜੇ ਤੁਸੀਂ ਤਿੰਨ ਕਹਿ ਰਹੇ ਹੋ, ਤਿੰਨ ਜਣਿਆਂ ਤੋਂ ਫਿਰੌਤੀ ਮੰਗੀ, ਤਾਂ ਤਿੰਨੋਂ ਬਠਿੰਡਾ ਸ਼ਹਿਰ ਤੋਂ
ਜੀ, ਇਹਦੇ ਕਹੇ ਮੁਤਾਬਿਕ ਬਠਿੰਡੇ ਸ਼ਹਿਰ ਦੇ ਵਿੱਚ ਹੀ ਇਹਨੇ ਕੀਤੀ ਸੀਗੀ।
ਸਰ, ਇਹ ਬੇਸਿਕ ਕੰਮ ਕੀ ਕਰਦਾ ਸੀਗਾ ਇਹ?
ਇਹ ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਜੀ।
ਰਹਿਣ ਵਾਲਾ ਕਿੱਥੋਂ ਦਾ ਸਰ ਇਹ?
ਬਠਿੰਡਾ ਸ਼ਹਿਰ ਦੇ ਰਹਿਣ ਵਾਲਾ ਹੈ।
ਸਰ, ਜਿਨ੍ਹਾਂ ਨੂੰ ਕਾਲ ਕੀਤੀ ਹੈ, ਉਹਨਾਂ ਨਾਲ ਕਿਸ ਤਰ੍ਹਾਂ ਦੇ ਰਿਲੇਸ਼ਨ ਹੈ ਜਾਂ ਇਹਦੇ ਕੋਲ ਜਾਂਦੇ ਸੀ, ਕੰਮ ਨੂੰ ਕਰਾਉਣ ਜਾਂਦੇ ਸੀ ਜਾਂ ਕਿਸ ਤਰ੍ਹਾਂ, ਇਹਨੂੰ ਕਿਵੇਂ ਪਤਾ ਲੱਗੇ ਵੀ ਇਹ ਲੋਕਾਂ ਨੂੰ ਕਾਲ ਕੀਤੀ ਹੈ?
ਨਹੀਂ, ਇਹਨੇ ਆਪਣਾ ਜਿਹੜਾ ਹੈਗਾ, ਜਿਹੜੀ ਮੁੱਢਲੀ ਤਫਤੀਸ਼ ਦੇ ਮੁਤਾਬਿਕ ਜਿਹੜੀ ਗੱਲ ਸਾਹਮਣੇ ਆਈ, ਇਹਨੇ ਅੰਦਾਜ਼ਾ ਜਿਹਾ ਲਾ ਲਿਆ ਕਿ ਵੀ ਇਹਨਾਂ ਬੰਦੇ ਨੂੰ ਮੈਂ ਫੋਨ ਕਰ ਸਕਦਾ, ਵਲਨਰੇਬਲ ਮੈਨੂੰ ਲੱਗਦੇ ਹੈ, ਤੇ ਉਹਨੇ ਇੱਕ ਇਸ ਤਰੀਕੇ ਦਾ ਪੈਟਰਨ ਬਣਾ ਕੇ
ਸਰ, ਇਕੱਲਾ ਹੀ ਸੀ, ਕੋਈ ਨਾਲ ਹੋਰ ਸੀ?
ਹੁਣ ਤੱਕ ਤਾਂ ਇਕੱਲਾ ਹੀ ਸਾਹਮਣੇ ਆਇਆ।